ਨਾਲੇ ਤੈਨੂੰ ਮੈਂ ਸਮਝਾਇਆ ਸੀ ਥਾਣੇ ਨਹੀਂ ਜਾਣਾ, ਤੇ ਤੂੰ ਥਾਣੇ ਚਲੇ ਗਿਆ। ਉਹ ਸਾਡਾ ਕੀ ਵਿਗਾੜ ਲੈਣਗੇ?
ਵੀਰੇ, ਫਿਰ ਮੈਂ ਵੀ ਤੁਹਾਡਾ ਕੀ ਵਿਗਾੜਿਆ ਯਾਰ?
ਹਾਂ ਬਈ, ਪਤਾ ਤਾਂ ਤੈਨੂੰ ਲੱਗ ਹੀ ਗਿਆ ਹੋਣਾ। ਆ ਗੋਲੀ ਜਿਹੜੀ ਤੇਰੇ ਪੈਰਾਂ 'ਚ ਵੱਜੀ ਆ ਨਾ, ਆ ਤੇਰੇ ਮੱਥੇ 'ਚ ਵੀ ਵੱਜ ਸਕਦੀ ਸੀ। ਹੁਣ ਚੁੱਪ ਕਰਕੇ ਨਾ ਜਾਂ ਤਾਂ ਪੈਸਿਆਂ ਦਾ ਇੰਤਜ਼ਾਮ ਕਰ ਲੈ ਤੇ ਜਾਂ ਫਿਰ ਅੱਗੇ ਹਿਸਾਬ ਲਾ ਲਈ ਆਪਣਾ।
ਬਾਈ ਜੀ, ਥੋੜ੍ਹਾ ਜਿਹਾ ਟਾਈਮ ਤਾਂ ਦੇ ਦਿਓ।
ਬਸ ਥੋੜ੍ਹਾ ਹੀ ਟਾਈਮ ਆ ਹੁਣ ਤੇਰੇ ਕੋਲ, ਜਲਦੀ ਜਲਦੀ ਆਪਣਾ ਪੈਸਿਆਂ ਦਾ ਇੰਤਜ਼ਾਮ ਕਰਕੇ ਰੱਖੀ।
ਠੀਕ ਹੈ ਭਾਜੀ।
ਫਿਰ ਫੋਨ ਆ ਗਿਆ ਭਾਜੀ।
ਕੀ ਕਰਾਂ ਵੀਰੇ?
ਪਤਾ ਕੀ ਕਰੋ ਯਾਰ, ਤੁਸੀਂ ਤਾਂ ਥੋੜ੍ਹੇ ਦਿਨ ਲਈ ਨਾ ਮੇਰੇ ਵੱਲ ਰਹਿ ਲਓ ਅਤੇ ਥੋੜ੍ਹੇ ਦਿਨ ਲਈ ਦੁਕਾਨ 'ਤੇ ਜਾਣਾ ਬੰਦ ਕਰੋ ਅਤੇ ਘਰੇ ਵੀ ਨਾ ਜਾਓ ਆਪਣੇ, ਠੀਕ ਹੈ? ਬਾਕੀ ਪੈਸੇ ਦਾ ਇੰਤਜ਼ਾਮ ਤਾਂ ਵੀਰੇ ਕਰਨਾ ਹੀ ਪੈਣਾ, ਤੁਹਾਨੂੰ ਪਤਾ ਬੰਦੇ ਬਹੁਤ ਖਤਰਨਾਕ ਨੇ। ਬਾਕੀ ਦੇਖੋ ਤੁਸੀਂ।
ਵੀਰੇ, ਗੱਲ ਪੈਸਿਆਂ ਦੀ ਨਹੀਂ ਹੈਗੀ, ਗੱਲ ਇਹ ਆ ਕਿ ਆਪਾਂ ਆਪਣੀ ਹੱਕ ਸੱਚ ਦੀ ਕਮਾਈ 'ਚੋਂ ਕਿਉਂ ਦਈਏ ਪੈਸੇ ਕਿਸੇ ਨੂੰ? ਉੱਤੋਂ ਧਮਕੀਆਂ ਦੇ ਰਹੇ ਨੇ ਕਿ ਪੁਲਿਸ ਕੋਲੇ ਵੀ ਨਹੀਂ ਜਾਣਾ।
ਭਾਜੀ, ਉਹ ਤਾਂ ਕੰਮ ਖਰਾਬ ਹੀ ਆ, ਕਰਨਾ ਹੀ ਪੈਣਾ ਭਾਜੀ ਕੁਛ ਨਾ ਕੁਛ। ਬਾਕੀ ਜੇ ਪੈਸਿਆਂ ਦੀ ਲੋੜ ਆ, ਦਸ ਵੀਹ ਹਜ਼ਾਰ ਰੁਪਈਆ ਮੇਰੇ ਕੋਲ ਲੈ ਲਿਓ ਭਾਜੀ, ਮੈਂ ਤਾਂ ਇਹੀ ਕਰ ਸਕਦਾ ਭਾਜੀ।
ਬਾਈ ਜੀ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਫਿਰ ਪਾਣੀ ਨਹੀਂ ਪੀਂਦੇ, ਕਿਉਂਕਿ ਮੈਨੂੰ ਪਤਾ ਜੇ ਮੈਂ ਇੱਕ ਵਾਰੀ ਉਹਨਾਂ ਨੂੰ ਪੈਸੇ ਦੇ ਤੇ ਨਾ, ਥੋੜ੍ਹੇ ਦਿਨਾਂ ਨੂੰ ਫੇਰ ਉਹੀ ਗੱਲ ਹੋ ਜਾਣੀ ਆ, ਦੁਬਾਰਾ ਪੈਸੇ ਮੰਗਣਗੇ।
ਗੱਲ ਤਾਂ ਠੀਕ ਕਹਿ ਰਹੇ ਹੋ ਭਾਜੀ ਤੁਸੀਂ।
ਪਤਾ ਨਹੀਂ ਬਾਈ ਕੀ ਬਣੂਗਾ ਯਾਰ।
ਇਹ ਤਾਂ ਟਾਈਮ ਹੀ ਦੱਸੂਗਾ ਭਾਜੀ ਹੁਣ।
ਭਾਜੀ, ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਆ। ਆਹ ਨੰਬਰ ਤੋਂ ਕਾਲ ਆਈ ਸੀਗੀ, ਦੇਖਿਓ ਤਾਂ ਬੰਦਾ ਟਰੇਸ ਹੋ ਜਾਊਗਾ।
ਓਏ, ਇੰਨਾ ਸਿਆਣਾ ਤੂੰ ਵੀ ਹੈਗਾ, ਆਹ ਨੰਬਰ ਤਾਂ ਬਾਹਰਲਾ, ਨਾਲੇ ਆਪਣੇ ਨੰਬਰ ਤੋਂ ਥੋੜੀ ਫੋਨ ਕਰੂ ਕੋਈ।
ਵੀਰੇ, ਜਿਹੜੇ ਮੋਟਰਸਾਈਕਲ 'ਤੇ ਉਹ ਆਏ ਸੀ ਨਾ, ਉਹ ਆਹ ਮੋਟਰਸਾਈਕਲ ਆ ਨੰਬਰ।
ਉਹ ਜਿਹੜਾ ਆਪਣੇ ਫੋਨ ਤੋਂ ਨਹੀਂ ਫੋਨ ਕਰੂਗਾ, ਉਹ ਮੋਟਰਸਾਈਕਲ ਵੀ ਚੋਰੀ ਚੂਰੀ ਦਾ ਹੀ ਹੋਊਗਾ। ਇਹ ਨਹੀਂ ਟਰੇਸ ਹੋਣਾ।
ਨਾਲੇ ਛੋਟੇ ਵੀਰ, ਧਿਆਨ ਰੱਖੀ, ਜੇ ਫੋਨ ਆਇਆ ਨਾ, ਪੈਸੇ ਤਾਂ ਤੈਨੂੰ ਦੇਣੇ ਹੀ ਪੈਣੇ ਆ, ਨਹੀਂ ਤਾਂ ਕੰਮ ਔਖਾ ਹੀ ਆ।
ਵੀਰੇ, ਆਹ ਨੰਬਰ ਤੋਂ ਕਾਲ ਆ ਰਹੀ ਸੀ ਯਾਰ।
ਆਹ ਨੰਬਰ ਤਾਂ ਬਾਹਰਲਾ ਲੱਗਦਾ,
ਹੈ ਤਾਂ ਬਾਹਰਲਾ ਬਾਈ, ਇੱਦਾਂ ਲੱਭੂਗਾ ਨਹੀਂ ਬੰਦਾ।
ਇਹ ਨਹੀਂ ਲੱਭਦਾ ਜੀ। ਇਹ ਤਾਂ ਨੰਬਰ ਹੀ ਇਹਨਾਂ ਨੇ ਫਰਾਡ ਕੀਤੇ ਹੋਏ ਆ, ਨਕਲੀ ਨੰਬਰ ਨੇ ਇਹ।
ਬਾਈ, ਫਿਰ ਬੰਦਾ ਕਿਵੇਂ ਲੱਭੂਗਾ?
ਬਾਈ, ਤੁਸੀਂ ਸ਼ਕਲ ਦੇਖੀ ਆ ਬੰਦੇ ਦੀ?
ਸ਼ਕਲ ਤਾਂ ਨਹੀਂ ਦੇਖੀ, ਮੋਟਰਸਾਈਕਲ ਦਾ ਨੰਬਰ ਯਾਦ ਆ ਬਾਈ।
ਫੇਰ ਨਹੀਂ ਲੱਭਦਾ ਬਾਈ ਤੈਨੂੰ।
ਬਾਈ, ਉਹ ਤਾਂ ਕਹਿੰਦੇ ਸੀਗੇ ਪੁਲਿਸ ਨੂੰ ਵੀ ਇਤਲਾਹ ਨਾ ਕਰਿਓ। ਮੈਂ ਤਾਂ ਕਿਹਾ ਵੀਰੇ ਹੁਣਾਂ ਨੂੰ ਕੁਛ ਪਤਾ ਹੋਊਗਾ ਇੱਦਾਂ ਦੀ ਚੀਜ਼ਾਂ ਬਾਰੇ।
ਬਾਈ, ਜੇ ਮੈਂ ਤੇਰੀ ਮਦਦ ਕਰ ਸਕਦਾ ਹੁੰਦਾ ਨਾ, ਤਾਂ ਮੈਂ ਜ਼ਰੂਰ ਕਰਦਾ। ਤੇ ਕਿੰਨੇ ਪੈਸੇ ਮੰਗੇ ਉਹਨੇ?
ਬਾਈ, ਦੋ ਲੱਖ ਰੁਪਇਆ ਮੰਗਿਆ ਯਾਰ।
ਹਾਂ, ਉਹ ਤਾਂ ਫਿਰ ਵੀਰੇ ਤੈਨੂੰ ਦੇਣੇ ਹੀ ਪੈਣੇ ਆ।
ਵੀਰੇ ਦਾ ਫੋਨ। ਹੈਲੋ।
ਹਾਂ ਬਾਵੇ, ਕਿਵੇਂ ਆ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੁਕਾਨ 'ਤੇ ਹੀ ਆ?
ਹਾਂਜੀ ਹਾਂਜੀ, ਦੁਕਾਨ 'ਤੇ ਹੀ ਹਾਂ।
ਨੇਹਾ, ਸਿਮਰਨ ਆਈਆਂ ਹੋਈਆਂ ਨਾ?
ਹਾਂਜੀ, ਸਾਰੇ ਜਾਣੇ ਅਸੀਂ ਦੁਕਾਨ 'ਤੇ ਹੀ ਹਾਂ।
ਮੇਰੀ ਗੱਲ ਸੁਣ ਧਿਆਨ ਨਾਲ, ਕੋਈ ਵੀ ਐਸੀ ਵੈਸੀ ਹਰਕਤ ਨਾ ਕਰੀ, ਠੀਕ ਹੈ? ਜਿਹੜੇ ਕੰਮ ਤੂੰ ਪਰਸੋਂ ਕਰ ਰਿਹਾ ਸੀ, ਉਹ ਨਹੀਂ, ਉਹ ਵੀ ਨਾ ਕਰੀ।
ਠੀਕ ਆ ਵੀਰੇ, ਨਹੀਂ ਕਰਦਾ।
ਹਾਂ, ਨਾਲੇ ਮੈਂ ਦੁਕਾਨ 'ਤੇ ਆਉਣਾ ਨਹੀਂ ਦੋ ਤਿੰਨ ਦਿਨ, ਆਪਣਾ ਧਿਆਨ ਰੱਖਿਓ, ਕਸਟਮਰਾਂ ਨੂੰ ਚੰਗੀ ਤਰ੍ਹਾਂ ਅਟੈਂਡ ਕਰਿਓ, ਕੋਈ ਵੀ ਗੜਬੜ ਨਹੀਂ ਹੋਣੀ ਚਾਹੀਦੀ।
ਠੀਕ ਆ ਵੀਰੇ, ਪਰ ਤੁਸੀਂ ਕਿੱਥੇ ਜਾ ਰਹੇ ਹੋ ਦੋ ਤਿੰਨ ਦਿਨਾਂ ਲਈ?
ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਕੋਈ ਜ਼ਰੂਰੀ ਕੰਮ 'ਚ ਫਸਿਆ ਹੋਇਆ, ਮੈਂ ਦੁਕਾਨ 'ਤੇ ਨਹੀਂ ਆ ਸਕਦਾ ਅਤੇ ਮੈਂ ਘਰੇ ਵੀ ਨਹੀਂ ਹੈਗਾ, ਠੀਕ ਹੈ? ਮੈਂ ਇੱਧਰ ਉੱਧਰ ਹੋਇਆ ਹੋਇਆ, ਕੋਈ ਵੀ ਲੋੜ ਪੈਂਦੀ ਹੈ ਮੇਰੇ ਦੂਜੇ ਫੋਨ 'ਤੇ ਫੋਨ ਕਰ ਲਈ।
ਠੀਕ ਆ। ਠੀਕ ਆ ਵੀਰੇ।
ਆਹੀ ਜਿਹੜਾ ਨੰਬਰ 'ਤੇ ਮੈਂ ਫੋਨ ਕੀਤਾ ਨਾ, ਇਹੀ ਨੰਬਰ 'ਤੇ ਕਰੀ, ਅਤੇ ਕੋਈ ਵੀ ਆਉਂਦਾ ਮੇਰਾ ਨੰਬਰ ਨਾ ਦਈਂ ਆਹ ਵਾਲਾ।
ਹਾਂਜੀ। ਠੀਕ ਆ, ਨਹੀਂ ਦਿੰਦਾ ਜੀ।
ਪੱਕੀ ਗੱਲ ਆ?
ਹਾਂਜੀ ਹਾਂਜੀ, ਤੁਸੀਂ।
ਧਿਆਨ ਰੱਖੇਂਗਾ?
ਹਾਂਜੀ, ਪੂਰਾ ਧਿਆਨ ਰੱਖਾਂਗਾ।
ਹਾਂ, ਮੇਰੀ ਕੰਪਲੇਂਟ ਨਹੀਂ ਆਉਣੀ ਚਾਹੀਦੀ, ਨਹੀਂ ਦੇਖ ਲੈ ਫਿਰ ਮੈਂ ਬੰਦੇ ਨਵੇਂ ਰੱਖ ਲੈਣੇ ਤੈਨੂੰ ਕੱਢ ਕੇ।
ਨਹੀਂ ਨਹੀਂ ਵੀਰੇ, ਤੁਸੀਂ ਕਿਸੇ ਹੋਰ ਨੂੰ ਨਹੀਂ ਰੱਖਣਾ, ਅਸੀਂ ਵਧੀਆ ਕੰਮ ਕਰਾਂਗੇ।
ਚੱਲ ਠੀਕ ਆ, ਧਿਆਨ ਰੱਖੀ, ਬਾਏ।
ਠੀਕ ਆ ਵੀਰੇ। ਸਿਮਰਨ, ਇੱਧਰ ਆ।
ਹਾਂਜੀ।
ਤੈਨੂੰ ਪਤਾ ਵੀਰੇ ਨੇ ਹੁਣ ਦੋ ਤਿੰਨ ਦਿਨ ਆਉਣਾ ਨਹੀਂ, ਵੀਰਾ ਚੱਲਾ ਘੁੰਮਣ।
ਘੁੰਮਣ?
ਹਾਂ, ਵੀਰਾ ਛੁੱਟੀਆਂ ਤੇ ਆ।
ਨਹੀਂ, ਵੀਰਾ ਘੁੰਮਣ ਕਿੱਥੇ ਜਾਊਗਾ? ਵੀਰਾ ਵੈਸੇ ਤੁਹਾਨੂੰ ਨਾ ਗਲਤਫਹਿਮੀ ਹੋਈ ਆ ਕੋਈ।
ਲੈ, ਮੈਨੂੰ ਫੋਨ ਆਇਆ ਵਾ, ਵੀਰੇ ਦਾ ਦੂਸਰਾ ਨੰਬਰ ਵੀ ਬੰਦ ਆ, ਨਵੇਂ ਨੰਬਰ ਤੋਂ ਫੋਨ ਆਇਆ, ਉਹ ਤਾਂ ਤੁਹਾਡੇ ਕੋਲ ਵੀ ਨਹੀਂ ਹੋਣਾ। ਵੀਰਾ ਕਹਿੰਦਾ ਕਿਸੇ ਨੂੰ ਨਹੀਂ ਦੇਣਾ ਨੰਬਰ,
ਵੀਰਾ ਘਰੇ ਆ?
ਨਾ ਨਾ, ਵੀਰਾ ਕਹਿੰਦਾ ਮੈਂ ਘਰੇ ਵੀ ਨਹੀਂ ਹੈਗਾ। ਵੀਰਾ ਕਹਿੰਦਾ ਮੈਂ ਕਿਤੇ ਬਾਹਰ ਹੀ ਆ, ਦੋ ਤਿੰਨ ਦਿਨਾਂ ਨੂੰ ਆਉਂਗਾ। ਤੇ ਵੀਰਾ ਕਹਿੰਦਾ ਤੁਸੀਂ ਮਨ ਲਾ ਕੇ ਦੁਕਾਨ ਤੇ ਕੰਮ ਕਰਿਓ ਹੁਣ, ਐਸੀ ਵੈਸੀ ਕੋਈ ਹਰਕਤ ਨਹੀਂ ਕਰਨੀ ਤੁਸੀਂ ਦੋਨਾਂ ਨੇ, ਠੀਕ ਆ? ਸੁਣ ਗਿਆ?
ਵੀਰੇ, ਤੁਸੀਂ ਵੀ। ਵੀਰਾ ਨਾ ਮੈਨੂੰ ਲੱਗਦਾ ਉਸੇ ਗੱਲ 'ਚ ਟੈਨਸ਼ਨ 'ਚ ਨੇ।
ਟੈਨਸ਼ਨ ਚ ਨੇ? ਤੂੰ ਦੋ ਤਿੰਨ ਦਿਨ ਪਹਿਲੇ ਵੀ ਕਹਿ ਰਹੀ ਸੀ, ਕਾਹਦੀ ਟੈਨਸ਼ਨ?
ਵੀਰੇ, ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਕੋਈ ਵੀਰੇ ਨੂੰ ਪਰੇਸ਼ਾਨ ਕਰ ਰਿਹਾ ਵਾ, ਧਮਕੀਆਂ ਦੇ ਰਿਹਾ ਵਾ।
ਧਮਕੀਆਂ ਦੇ ਰਿਹਾ? ਪਰ ਕਾਹਤੋਂ ਧਮਕੀਆਂ ਦੇ ਰਿਹਾ ਵਾ?
ਵੀਰੇ, ਅੱਜ ਕੱਲ੍ਹ ਨਾ ਲੋਕ ਸ਼ਰੀਫ ਬੰਦੇ ਨੂੰ ਜੀਣ ਨਹੀਂ ਦਿੰਦੇ। ਉਹਨਾਂ ਨੂੰ ਤਾਂ ਬਸ ਉਹਨਾਂ ਦਾ ਪੈਸਾ ਦਿਖਦਾ, ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਉਹਨਾਂ ਦੀ ਕਿੰਨੀ ਮਿਹਨਤ ਲੱਗੀ ਹੁੰਦੀ ਆ। ਵੀਰੇ ਨੂੰ ਇੱਥੇ ਤੱਕ ਆਉਣ ਲਈ ਪੂਰੇ ਵੀਹ ਸਾਲ ਲੱਗੇ ਆ। ਇਸ ਦੁਕਾਨ ਨੂੰ ਇੰਨਾ ਵੱਡਾ ਕੀਤਾ, ਠੀਕ ਆ, ਸਮਾਨ ਇੰਨਾ ਵਧਾਇਆ, ਮਾਰਕੀਟ ਤੋਂ ਸਮਾਨ ਲੈ ਕੇ ਆਉਣਾ, ਸੇਲ ਕਰਨਾ ਅਤੇ ਘਰ ਦੇ ਖਰਚੇ, ਆਪਣੇ ਤਨਖਾਹਾਂ ਦੀ ਟੈਨਸ਼ਨ, ਕਿੰਨੀ ਟੈਨਸ਼ਨ ਹੁੰਦੀ ਆ ਵੀਰੇ ਨੂੰ। ਅਤੇ ਫਿਰ ਵੀ ਇਹਨਾਂ ਗੰਦੇ ਲੋਕਾਂ ਨੂੰ ਪੈਸਾ ਦਿਖਦਾ ਪਿਆ ਵਾ, ਮਿਹਨਤ ਨਹੀਂ ਦਿਖਦੀ ਹੈਗੀ। ਅਸੀਂ ਕਿਉਂ ਦੇਈਏ ਇਹਨਾਂ ਨੂੰ ਇੰਨਾ ਪੈਸਾ?
ਸਹੀ ਕਹਿ ਰਹੀ ਹੈ ਸਿਮਰਨ, ਪਰ ਉਹਨਾਂ ਨੂੰ ਮਿਲਦਾ ਕੀ ਆ, ਇਹ ਨਹੀਂ ਸਮਝ ਲੱਗਦੀ। ਨਾਲੇ ਪੰਜਾਬ ਦਾ ਦਿਨੋਂ ਦਿਨ ਮਾਹੌਲ ਵੀ ਵਿਗੜੀ ਜਾ ਰਿਹਾ ਵਾ। ਤੈਨੂੰ ਪਤਾ ਪਿਛਲੇ ਮਹੀਨੇ ਦੀ ਗੱਲ, ਉਹ ਦੁਕਾਨਦਾਰ ਕੋਲ ਨਾ ਲੁਟੇਰੇ ਆਏ, ਕਹਿੰਦੇ ਪੈਸੇ ਕੱਢੋ, ਉਹਨਾਂ ਨੇ ਪੈਸੇ ਨਹੀਂ ਦਿੱਤੇ, ਗੋਲੀ ਮਾਰਤੀ।
ਵੀਰੇ, ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਮੈਨੂੰ ਬਹੁਤ ਡਰ ਲੱਗਦਾ ਵਾ।
ਮੈਨੂੰ ਤਾਂ ਆਪ ਟੈਨਸ਼ਨ ਹੋ ਰਹੀ ਹੈ ਸੋਚ ਸੋਚ ਕੇ, ਜੇ ਕੱਲ੍ਹ ਨੂੰ ਵੀਰੇ ਨੂੰ ਕੁਝ ਹੋ ਗਿਆ ਤਾਂ ਆਪਣਾ ਕੀ ਬਣੂਗਾ?
ਵੀਰੇ, ਤੁਸੀਂ ਕਿਉਂ ਇੱਦਾਂ ਸੋਚਦੇ ਪਏ ਹੋ? ਤੁਸੀਂ ਇੱਦਾਂ ਨਾ ਸੋਚੋ, ਮੈਨੂੰ ਤਾਂ ਪਹਿਲਾਂ ਹੀ ਬਹੁਤ ਟੈਨਸ਼ਨ ਹੋ ਰਹੀ ਆ ਵੀਰੇ ਦੀ। ਤੁਸੀਂ ਨਾ ਬਾਬਾ ਜੀ ਅੱਗੇ ਅਰਦਾਸ ਕਰੋ ਕਿ ਸਭ ਠੀਕ ਹੋ ਜੇ ਅਤੇ ਵੀਰਾ ਸਹੀ ਸਲਾਮਤ ਦੁਕਾਨ 'ਤੇ ਆ ਜੇ ਬਸ।
ਹੂੰ, ਸਹੀ ਕਹਿ ਰਹੀ ਹੈ ਸਿਮਰਨ।
ਨਾਲੇ ਵੀਰੇ, ਇੱਕ ਗੱਲ ਹੋਰ ਕਵਾਂ, ਹੁਣ ਨਾ ਵੀਰਾ ਨਹੀਂ ਹੈਗਾ, ਹੱਥ ਜੋੜ ਕੇ ਬੇਨਤੀ ਆ, ਪਲੀਜ਼ ਕੋਈ ਉੱਦਾਂ ਦੀ ਹਰਕਤ ਨਾ ਕਰਿਓ ਜੋ ਤੁਸੀਂ ਉਹ ਨੇਹਾ ਨਾਲ ਮਿਲ ਕੇ ਪਹਿਲਾਂ ਕਰਦੇ ਪਏ ਸੀ।
ਠੀਕ ਆ, ਨਹੀਂ ਕਰੂੰਗਾ।
ਹਾਂ।
ਆਪਾਂ ਗਾਹਕ ਤੇ ਧਿਆਨ ਦੇਵਾਂਗੇ, ਸਮਾਨ ਵੇਚਾਂਗੇ ਵਧੀਆ ਵਧੀਆ, ਹਨਾ?
ਹਾਂਜੀ। ਠੀਕ ਆ ਵੀਰੇ।
ਨਾਲੇ ਅਰਦਾਸ ਕਰਦੇ ਆ ਬਾਬਾ ਜੀ ਅੱਗੇ ਕਿ ਵੀਰਾ ਛੇਤੀ ਛੇਤੀ ਦੁਕਾਨ ਤੇ ਆ ਜਾਏ।
ਹਾਂਜੀ।